11 ਜੂਨ 1993 ਨੂੰ ਮਾਨਸਾ ਦੇ ਮੂਸਾ ਦੇ ਵਿੱਚ ਇੱਕ ਅਜਿਹੇ ਸ਼ਖਸ ਨੇ ਜਨਮ ਲਿੱਤਾ, ਜਿਸ ਨੇ ਕਿ ਸੋਚਿਆ ਨਹੀਂ ਹੋਣਾ ਕਿ ਪੰਜਾਬੀਆਂ ਨੂੰ ਉਸ ਤੇ ਇੰਨਾ ਮਾਣ ਹੋਊਗਾ। ਜੀ ਹਾਂ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Punjabi daak ਦੇ ਵਿੱਚ ਤੁਹਾਡਾ ਸਭ ਦਾ ਮੈਂ ਅਜੇ ਬਿੱਲਾ ਸਵਾਗਤ ਕਰਦਾ ਹਾਂ। 11 ਜੂਨ 1993 ਪਿੰਡ ਮੂਸਾ ਦੇ ਵਿੱਚ Sidhu Moosewala, ਸ਼ੁਭਦੀਪ ਸਿੰਘ ਸਿੱਧੂ ਦਾ ਜਨਮ ਹੁੰਦਾ ਹੈ, ਜਿੱਥੇ ਕਿ ਉਹਨਾਂ ਨੇ ਆਪਦੀ ਬੇਸਿਕ ਜਿਹੜੀ ਪੜ੍ਹਾਈ ਹੈ ਉਹ ਪਿੰਡ ਦੇ ਸਕੂਲਾਂ ਦੇ ਵਿੱਚ ਪੂਰੀ ਕਰਦੇ ਨੇ। ਉਸ ਤੋਂ ਬਾਅਦ ਉਹ ਆਪਣੀ ਇੰਜੀਨੀਅਰਿੰਗ ਕਰਨ ਦੇ ਵਾਸਤੇ ਜਲੰਧਰ ਜਾਂਦੇ ਨੇ। ਉੱਥੇ ਉਹਨਾਂ ਦੇ ਕੈਰੀਅਰ ਦੀ ਸ਼ੁਰੂਆਤ ਹੁੰਦੀ ਹੈ, ਜਿਸ ਨੂੰ ਲੈ ਕੇ ਉਹ ਗਾਣਾ ਗਾਉਣਾ ਬਚਪਨ ਤੋਂ ਹੀ ਸਿੱਖਦੇ ਆਉਂਦੇ ਨੇ। ਘਰਦਿਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਗਾਉਣਾ ਬਚਪਨ ਤੋਂ ਹੀ ਬਹੁਤ ਪਸੰਦ ਸੀ। ਉਹਨਾਂ ਨੇ ਇਸ ਨੂੰ ਲੈ ਕੇ ਕੁਝ ਲਿਰਿਸਿਸਟ ਦੇ ਨਾਲ ਗੱਲਬਾਤ ਕੀਤੀ, ਪਰ ਕਿਸੇ ਵੀ ਲਿਰਿਸਿਸਟ ਨੇ ਉਹਨਾਂ ਨੂੰ ਗਾਣਾ ਦੇਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਦੀ ਇਸੇ ਅੱਗ ਨੂੰ ਲੈ ਕੇ ਉਹ ਕੈਨੇਡਾ ਪਹੁੰਚੇ। ਕੈਨੇਡਾ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੇ ਗਾਉਣ ਵਜਾਉਣ ਦੀ ਕੈਰੀਅਰ ਦੀ ਸ਼ੁਰੂਆਤ ਕੀਤੀ। ਉਹਨਾਂ ਦਾ ਪਹਿਲਾ ਗਾਣਾ 2016 ਦੇ ਵਿੱਚ ਲਾਇਸੈਂਸ ਨਿੰਜੇ ਦੇ ਵੱਲੋਂ ਗਾਇਆ ਗਿਆ। ਸਿੱਧੂ ਮੂਸੇਵਾਲੇ ਨੇ ਕੁਝ ਗਾਣੇ ਐਲੀ ਮੰਗਟ, ਕਰਨ ਔਜਲਾ ਤੇ ਦੀਪ ਜਾਂਡੂ ਵਾਸਤੇ ਵੀ ਲਿਖੇ। ਉਸ ਤੋਂ ਬਾਅਦ 2017 ਦੇ ਵਿੱਚ ਹੰਬਲ ਮਿਊਜ਼ਿਕ ਕੰਪਨੀ, ਗਿੱਪੀ ਗਰੇਵਾਲ ਹੋਰਾਂ ਦੀ ਕੰਪਨੀ ਨੇ ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲੇ ਨੂੰ ਆਪਣੇ ਰੈਕੋਰਡ ਦੇ ਵਿੱਚ ਲਾਂਚ ਕੀਤਾ ਤੇ ਉਹਨਾਂ ਦਾ ਗਾਣਾ ਸੋ ਹਾਈ ਅੱਜ ਤੱਕ ਦਾ ਸਭ ਤੋਂ ਵੱਡਾ ਹਿੱਟ ਗਾਣਾ ਮੰਨਿਆ ਜਾਂਦਾ ਹੈ ਪੰਜਾਬੀ ਇੰਡਸਟਰੀ ਦੇ ਵਿੱਚ। ਉਹਨਾਂ ਦੇ ਇਸੇ ਕੈਰੀਅਰ ਨੂੰ ਮੁਕਾਮ ਮਿਲਦੇ ਰਹੇ, ਪਹੁੰਚਦੇ ਰਹੇ ਤੇ ਉਹਨਾਂ ਦੇ ਸੁਪਰ ਹਿੱਟ ਗਾਣੇ ਦੇ ਸਾਰਿਆਂ ਨੂੰ ਪਸੰਦ ਆਉਂਦੇ ਰਹੇ। ਅੱਜ ਕੱਲ੍ਹ ਬੱਚੇ ਬੱਚੇ ਦੀ ਜ਼ੁਬਾਨ ਦੇ ਉੱਤੇ ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲੇ ਦਾ ਨਾਮ ਆ ਜਿਹੜਾ ਯਾਦ ਹੈ। ਉਹਨਾਂ ਦੇ ਸੁਪਰ ਹਿੱਟ ਗਾਣੇ ਲੈਜੈਂਡ, ਡੀਅਰ ਮੰਮਾ, ਬਾਪੂ, 295 ਆਲ ਟਾਈਮ ਸੁਪਰ ਹਿੱਟ ਨੇ। PBX1 2018 ਦੇ ਵਿੱਚ ਉਹਨਾਂ ਦੀ ਸਭ ਤੋਂ ਪਹਿਲੀ ਐਲਬਮ PBX1 launch ਹੋਈ, ਜਿਸ ਦੇ ਕਿ ਸਾਰੇ ਹੀ ਗਾਣੇ ਸੁਪਰ ਡੂਪਰ ਹਿੱਟ ਰਹੇ। ਅੱਜ ਤੱਕ ਦੇ ਵਿੱਚ Spotify ਦੇ ਉੱਤੇ ਸਭ ਤੋਂ ਜ਼ਿਆਦਾ ਸਟ੍ਰੀਮ ਕਰਨ ਵਾਲੀ ਐਲਬਮ ਮੂਸਟੇਪ ਪੰਜਾਬੀ ਇੰਡਸਟਰੀ ਵਿੱਚ ਸਭ ਤੋਂ ਵੱਡੀ ਐਲਬਮ ਹੈ। Sidhu Moosewala 29 ਮਈ 2022 ਨੂੰ ਪਿੰਡ ਜੋਹਾਰਕੇ ਵਿਖੇ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਬਹੁਤ ਹੀ ਦੁਖਦਾਈ ਘਟਨਾ ਜਿਹੜੀ 29 ਮਈ 2022 ਨੂੰ ਪੰਜਾਬ ਦੇ ਵਿੱਚ ਵਾਪਰੀ, ਜਿਸ ਦਾ ਕਿ ਝਟਕਾ ਸਿੱਧਾ ਸਿੱਧਾ ਪੰਜਾਬੀ ਇੰਡਸਟਰੀ ਨੂੰ ਮਿਲਿਆ। ਸਿੱਧੂ ਮੂਸੇਵਾਲੇ ਦੇ ਕਈ ਬਾਲੀਵੁੱਡ ਦੇ ਸੁਪਰਸਟਾਰ ਵੀ ਫੈਨ ਸੀ, ਇੱਥੋਂ ਤੱਕ ਕਿ ਹਾਲੀਵੁੱਡ ਸੁਪਰਸਟਾਰ ਰੈਪਰ ਡਰੇਕ ਵੀ ਉਹਨਾਂ ਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰਦੇ ਨੇ। ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਕਿਹੜੇ ਗਾਣੇ ਤੁਹਾਨੂੰ ਪਸੰਦ ਨੇ, ਤੁਸੀਂ ਵੀ ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ। ਉਹਨਾਂ ਦੇ ਸੁਪਰ ਹਿੱਟ ਗਾਣੇ 295 ਵਰਗੇ ਗਾਣੇ, ਦਾ ਲਾਸਟ ਰਾਈਡ ਗਾਣਿਆਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ। ਉਹਨਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਗਾਣੇ ਨੇ ਜਿਹੜੇ ਡ੍ਰਿਪੀ, ਵਾਚ ਆਊਟ, ਇਹ ਗਾਣੇ ਆਏ ਨੇ ਤੇ ਸੁਪਰ ਡੂਪਰ ਹਿੱਟ ਰਹੇ ਨੇ। ਕਿਤੇ ਨਾ ਕਿਤੇ ਮਰਹੂਮ ਕਲਾਕਾਰ ਸ਼ੁਭਦੀਪ ਸਿੰਘ Sidhu Moosewala ਅੱਜ ਵੀ ਸਾਡੇ ਦਿਲਾਂ ਦੇ ਵਿੱਚ ਜਾਗਦੇ ਨੇ, ਦਿਲਾਂ ਦੇ ਵਿੱਚ ਜਿਉਂਦੇ ਨੇ। ਉਹਨਾਂ ਨੂੰ ਸਾਰੇ ਆਪਣਾ ਵੱਡਾ ਬਾਈ ਕਹਿ ਕੇ ਮੰਨਦੇ ਨੇ। ਤੁਸੀਂ ਸਿੱਧੂ ਮੂਸੇਵਾਲੇ ਨੂੰ ਕਿੰਨਾ ਕੁ ਯਾਦ ਕਰਦੇ ਹੋ ਤੇ ਉਹਨਾਂ ਦੇ ਕਿਹੜੇ ਗਾਣੇ ਤੁਹਾਨੂੰ ਪਸੰਦ ਨੇ, ਜ਼ਰੂਰ ਸਾਨੂੰ ਕਮੈਂਟ ਬਾਕਸ ਵਿੱਚ ਦੱਸੋ। ਦੇਖਦੇ ਰਹੋ Punjabi daak. ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬ ਖੈਰ।